ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਟਰੈਕਟਰ ਹੈ ਜਿਹੜਾ ਉਹ ਲੈ ਕੇ ਆਇਆ ਜੀ, ਸਵਰਾਜ 735 ਟਰੈਕਟਰ। ਇਹ ਟਰੈਕਟਰ ਜੀ 1995 ਮਾਡਲ ਹੈ। ਕੰਡੀਸ਼ਨ ਤੁਹਾਨੂੰ ਦਿਖਾ ਦੇਣਾ ਟਰੈਕਟਰ ਦੀ। ਤੇ ਰੇਟ ਆ ਜਿਹੜਾ ਬਾਈ ਨੇ ਇਹਦਾ ਰੱਖਿਆ ਹੈਗਾ 1,20,000 ਰੁਪਈਆ। ਬਾਕੀ ਰੇਟ ਮੌਕੇ ਤੇ ਹੋਰ ਵੀ ਮਾਣ ਤਾਣ ਜਿਹੜਾ ਹੋ ਜਾਊਗਾ। ਫਰੰਟ ਟਾਇਰ ਨੇ ਜਿਹੜੇ ਉਹ ਬਾਈ MRF ਦੇ ਵਿੱਚ ਫਰੰਟ, ਇਹਦੇ ਵਿੱਚ ਮਗਰਾਟ ਵੀ ਲੱਗੇ ਹੋਏ ਨੇ, ਬੈਂਪਰ ਬੂੰਪਰ ਲੱਗਿਆ, ਡਿੱਕ ਲੱਗਿਆ। ਤੇ ਕੰਟੈਕਟ ਨੰਬਰ ਆ ਜਿਹੜਾ ਬਾਈ ਦਾ ਉਹ ਆ ਰਿਹਾ ਜੀ ਡਿਸਪਲੇ ਤੇ, ਇਹ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੈਲਫ ਸਟਾਰਟ ਟਰੈਕਟਰ ਹੈਗਾ, ਡਿੱਕ ਵਗੈਰਾ ਤੇ ਬਾਕੀ ਅਸੈਸਰੀ ਸਾਤਰੀ ਡੰਡਾ ਡਰਾਵਲ ਵੀ ਸਮੇਤ ਮਿਲ ਜੂਗੀ। ਇੱਕ ਵਾਰ ਤੁਹਾਨੂੰ ਮੈਂ ਦੁਬਾਰਾ ਫੇਰ ਦੱਸ ਦਿੰਦਾ ਜੀ, ਇਹ ਟਰੈਕਟਰ 1995 ਮਾਡਲ ਹੈਗਾ, ਹਰਿਆਣਾ ਨੰਬਰ ਟਰੈਕਟਰ ਹੈ ਜੀ। ਤੇ ਰੇਟ ਦੀ ਗੱਲ ਕਰੀਏ, ਟਰੈਕਟਰ ਦਾ ਰੇਟ ਹੈ ਜਿਹੜਾ ਉਹ 1,20,000 ਰੁਪਇਆ ਰੱਖਿਆ ਗਿਆ। ਬਾਕੀ ਰੇਟ ਮੌਕੇ ਤੇ ਹੋ ਜਾਊਗਾ। ਤੇ ਬਾਕੀ ਕੰਟੈਕਟ ਨੰਬਰ ਵੀਰ ਦਾ ਡਿਸਪਲੇ ਤੇ ਆਈ ਜਾਂਦਾ, ਉਹ ਨੰਬਰ ਤੇ ਤੁਸੀਂ ਕਾਲ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ। ਸੋ ਸਾ ਜਿਹੜੀ ਬਾਈ ਇਹਦੀ ਓਰੀਜਨਲ ਹੈਗੀ। ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਪੇਜ ਫੋਲੋ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ।